ਕੁਝ ਨੌਜਵਾਨ ਬੱਚੇ ਆਪਣੇ ਮੋਟਰਸਾਈਕਲਾਂ ਤੇ, ਟਰੈਕਟਰਾਂ ਤੇ, ਕਾਰਾਂ ਤੇ ਕਈ ਤਰ੍ਹਾਂ ਦੀ ਸਟੰਟਬਾਜ਼ੀ ਕਰਦੇ ਹੋਏ, ਕਈ ਤਰ੍ਹਾਂ ਦੀ ਹੁੱਲੜਬਾਜ਼ੀ ਕਰਦੇ ਹੋਏ, ਤਿੰਨ ਤਿੰਨ ਚਾਰ ਚਾਰ ਨੌਜਵਾਨ ਮੋਟਰਸਾਈਕਲਾਂ ਤੇ ਚੜ੍ਹ ਕੇ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਹੋਏ, ਟਰੈਕਟਰਾਂ ਦੇ ਸਟੰਟ ਕਰਦੇ ਹੋਏ ਨਜ਼ਰ ਆਉਂਦੇ ਨੇ, ਜਿਸ ਨਾਲ ਅਕਸਰ ਹੀ ਕਈ ਤਰ੍ਹਾਂ ਦੇ ਹਾਦਸੇ ਵੀ ਵਾਪਰਦੇ ਨੇ, ਘਟਨਾਵਾਂ ਵੀ ਵਾਪਰਦੀਆਂ ਨੇ। ਜਿਵੇਂ ਕਿ ਪਿਛਲੇ ਸਾਲ ਹੀ ਟਰੈਕਟਰ ਦੇ ਉੱਪਰ ਡੀਜੇ ਉੱਚੀ ਆਵਾਜ਼ ਵਿੱਚ ਲਾਉਣ ਤੋਂ, ਗਾਣੇ ਵਜਾਉਣ ਤੋਂ canada ਤੋਂ ਆਏ ਹੋਏ ਇੱਕ ਨੌਜਵਾਨ ਦਾ ਕਤਲ ਵੀ ਹੋਇਆ, ਜਿਸ ਦੇ ਨਾਲ ਬਹੁਤ ਬੁਰੇ ਪ੍ਰਭਾਵ ਜਿਹੜੇ ਸਨ ਉਹ ਸਾਰੇ ਸਮਾਜ ਦੇ ਉੱਤੇ ਪਏ। ਔਰ ਹੋਲੇ ਮਹੱਲੇ ਦਾ ਪਾਵਨ ਤਿਉਹਾਰ ਇੱਕ ਐਸਾ ਤਿਉਹਾਰ ਹੈ ਕਿ ਜਿਸ ਤਿਉਹਾਰ ਦੇ ਵਿੱਚ ਗੈਰ ਸਿੱਖ, ਗੈਰ ਮੁਲਕੀ, ਦੂਜੇ ਮੁਲਕਾਂ ਤੋਂ ਵੀ ਸੰਗਤ ਜਿਹੜੀ ਹੈ ਉਹ ਕੁਛ ਮੈਂਬਰ ਆ ਕੇ ਹਮੇਸ਼ਾ ਦੇਖਣ ਵਾਸਤੇ ਸ਼ਮੂਲੀਅਤ ਕਰਦੇ ਨੇ। ਇੰਟਰਨੈਸ਼ਨਲ ਮੀਡੀਆ ਹੋਲੇ ਮਹੱਲੇ ਦੀ ਕਵਰੇਜ ਕਰਦਾ ਹੈ, ਜਿਸ ਨਾਲ ਇਹ ਐਸੀਆਂ ਘਟਨਾਵਾਂ ਵਾਪਰਨ ਦੇ ਨਾਲ ਸਿੱਖਾਂ ਦਾ ਜਿਹੜਾ ਅਕਸ ਹੈ ਉਹ ਬਾਕੀ ਕੌਮਾਂ ਦੇ ਵਿੱਚ, ਸਮੁੱਚੇ ਸੰਸਾਰ ਦੇ ਵਿੱਚ ਉਹ ਬਹੁਤ ਫਿੱਕਾ ਔਰ ਧੁੰਦਲਾ ਪੈ ਜਾਂਦਾ। ਸੋ ਨੌਜਵਾਨਾਂ ਨੂੰ ਅਪੀਲ ਕੀਤੀ ਜਾਂਦੀ ਹੈ, ਸਾਰੇ ਮਾਂ-ਬਾਪ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਔਰ ਮੇਰੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨਾਂ ਨੂੰ ਵੀ ਅਪੀਲ ਹੈ ਕਿ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਇਹ ਅਨਾਉਂਸਮੈਂਟ ਵੀ ਕੀਤੀ ਜਾਏ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਹੋਲੇ ਮਹੱਲੇ ਦੇ ਪਾਵਨ ਤਿਉਹਾਰ ਤੇ ਹੁੱਲੜਬਾਜ਼ੀ, ਸਟੰਟਬਾਜ਼ੀ ਨਾ ਕੀਤੀ ਜਾਏ।